ਆਹ 골ਡਨ ਗੇਟ ਤੇ ਅੰਮ੍ਰਿਤਸਰ ਵਾਸੀ ਜਿਹੜੇ ਨੇ ਉਹ ਲੰਗਰ ਦਾ ਪ੍ਰਬੰਧ ਕਿਸਾਨਾਂ ਮਜ਼ਦੂਰਾਂ ਲਈ ਕੀਤੇ ਨੇ ਇਹ ਕੈਫੇ ਨੇ ਕੈਫੇ ਵਾਲਿਆਂ ਨੇ ਕੀਤਾ ਅੱਜ ਦਾ ਪ੍ਰਬੰਧ ਇਹ ਉਹਨਾਂ ਦੇ ਜਿਹੜੇ ਮਾਲਕ ਉਹ ਖੜੇ ਨੇ ਇਹਨਾਂ ਸਾਰਿਆਂ ਨੇ ਪ੍ਰਬੰਧ ਕੀਤਾ ਕਿਸਾਨਾਂ ਮਜ਼ਦੂਰਾਂ ਦਾ ਅਸੀਂ ਧੰਨਵਾਦ ਕਰਦੇ ਆ ਇਸ ਤਰੀਕੇ ਨਾਲ ਲੋਕਾਂ ਦਾ ਸਮਰਥਨ ਹੈ ਪੰਜਾਬੀਓ ਯਹਾਂ ਮਾਨਾ ਵਾਲੇ ਟੋਲ ਪਲਾਜੇ ਪਰ ਵੀ लगा हुआ बंडाला जो गांव है यहाँ से रोड जा रही वहाँ पर भी बंद हो गया है और जो जम्मू कश्मीर की लाइन है जहांगीर गांव है जहाँ पाठक पर हमें साथी बैठ तो ब्लॉक दूसरा जो अभी शंभू बॉर्डर था शंभू बॉर्डर के ऊपर रेल स्टेशन था वहाँ भी ब्लॉक हो गया जो हरियाणा से रेल आनी थी जो पंचकूला से आनी थी तो आसर चौक पर ऊपर ब्लॉकड है उधर वो बंद हो गई पठानकोट में वहां पर ब्लॉक हो गया जम्मू कश्मीर से जो रुक जाएगी और जो राजस्थान के चारों ओर से रेल को ब्लॉक करना था पंजाब में ना तो रुक चुकी है पंजाब के अंदर भी ब्लॉकट शुरू लगभग 140 सौ चालीस ब्लॉक मेरे पास रात तक पुष्टि थी बरनाला और अन्य शहरों की खबर है लगभग इतने डबल जो अभी बंद हो जाएंगे लगभग दो अस्सी अस्सी से प्लस के करीब करीब पंजाब में रोड अवरुद्ध और रेल जो है वो अवरुद्ध रहेगी जहाँ पर लोग बैठेंगे जहां मैं गोल्डन गेट पर खड़ा हूँ आप देखिए दस ग्यारह बजे यहाँ दस हजार का आप देखेंगे नजारा यहाँ आम जनता ये अमृतसर शहर की आई जो यहाँ हमारी सपोर्ट करेगी और तमाम जो भी अदारे हैं वो पूरे के पूरे बंद पड़े हुए हैं और ये जो पंजाबियों ने आज एकता दिखाई है जो ये भ्रमित करने के कुछ सोशल मीडिया पर न्यूज फैलाए जा रहे नेट बंद हो जाएगा जी ये हो जाएगा वो हो जाएगा ऐसा कुछ नहीं जब पंजाब वाले दिल से बंद कर रहे हैं ये सबसे पीसफुली बुराण ढंग से ये बंद साबित होगा आज का जो हम हम देखेंगे और हम अपील करेंगे अपने सारे युवाओं से किसान मजदूर शहरों से सबसे कहीं पर भी कोई इस तरह की घटना नहीं होनी चाहिए कोई हमारी किसी से तकरार हो सरकार भाजपा के लोग चाहेंगे आर की जनसी कोई घटना नहीं होनी चाहिए जिसका हम यहाँ से आह्वान कर रहे हैं पीसफुली एकदम शांतमय ढंग से यह बंद सफल हमारा होना चाहिए और फिर भी प्रेस वाले साथी जो दूर दराज से आ रहे हैं उन्होंने अलग अलग जिलों में जाके कवरेज करने है जो प्रेस का साथी हमारी दोबारा दोबारा बनती है कोई कार्ड दिखाता है वो किसी टीवी चैनल से उसे साइड से जगह जाने की दी जानी चाहिए कहीं पर भी रोका नहीं जाना चाहिए मरीज को एम्बुलेंस को डेड बॉडी को कहीं पर भी रोका नहीं जाएगा इसी के साथ साथ जो बारात के कार्यक्रम है पैलेस से बुकिंग के कोई साथी है हमारे वो रोके नहीं जाएंगे इसी के साथ एयरपोर्ट का कोई यात्रा कर रहा है वो टिकट दिखाता पहले उन्होंने बुक रही उसको भी रोका ਨਹੀਂ ਜਾਏਗਾ ਕੋਈ ਜੁਆ ਹੈ ਉਹ ਨੌਕਰੀ ਪੇਸ਼ੇ ਕੇ ਲਿਏ ਜਾ ਰਹਾ ਬੋਲ ਰਹਾ ਮੈਂ ਨੇ ਜਾਣਾ ਉਸ ਕੋ ਵੀ ਰੋਕਾ ਨਹੀਂ ਜਾਏਗਾ ਤੋ ਇਸ ਤਰ੍ਹਾਂ ਸੇ ਅਮਰਜੈਂਸੀ ਸਵਾਇ ਬਹਾਲ ਰਹੇਗੀ ਮੈਂ ਫਿਰ ਜਿਹੜਾ ਦੋਹਾਂ ਦੇਸ਼ ਦੇ ਵੱਡੇ ਫੋਰਮਾਂ ਵੱਲੋਂ ਪੰਜਾਬ ਬੰਦ ਦਾ ਸੱਦਾ ਦਿੱਤਾ ਗਿਆ ਸੀ ਉਹ ਪੂਰੀ ਸਫਲਤਾ ਨਾਲ 9 ਵਜੇ ਤੱਕ ਅੱਗੇ ਚੜ ਰਿਹਾ ਆ ਗਿਆ ਜਿਹੜੇ ਅਸੀਂ ਬਲੌਕਟ ਕਰਨੇ ਸੀ ਲਗਭਗ 25 30% ਬਲੌਕਟ ਹੋ ਚੁੱਕੇ ਨੇ ਪੂਰੇ ਪੰਜਾਬ ਦੇ ਅੰਦਰੋਂ ਜਿਹੜੀਆਂ ਬਾਹਰੋਂ ਰੇਲਾਂ ਆਉਣੀਆਂ ਸੀ ਖੱਪ ਹੋ ਚੁੱਕੀਆਂ ਵਾ ਬਹੁਤ ਸਾਰੇ ਥਾਵਾਂ ਤੇ ਰੋਡ ਜਾਮ ਹੋ ਚੁੱਕਿਆ 140 ਥਾਵਾਂ ਦੀ ਪੁਸ਼ਟੀ ਹੋਈ ਆ ਪਰ 280 ਥਾਵਾਂ ਬੰਦ ਹੋ ਜਾਣੀਆਂ ਨੇ ਆਪ ਮਹਾਰੇ ਜੋ ਅਸੀਂ ਦੇਖ ਰਹੇ ਹਾਂ ਅਸੀਂ ਭਰਾਓ ਤੁਸੀਂ ਇੱਥੇ ਖੜੇ ਸੀ ਅਸੀਂ ਕਿਸੇ ਨੂੰ ਨਹੀਂ ਅਜੇ ਤੱਕ ਮੈਨੂੰ ਖਬਰ ਨਹੀਂ ਕਿ ਕੋਈ ਸਾਡਾ ਬੰਦਾ ਕਹੇ ਵੀ ਕਿਸੇ ਦੁਕਾਨ ਵਾਲਾ ਭਈ ਉਹਨੂੰ ਜਾ ਕੇ ਹੱਥ ਘੋੜੀਏ ਬੰਦ ਕਰੂ ਅਸੀਂ ਨਹੀਂ ਭਾਈ ਕੁਝ ਕੀਤਾ ਸਮੇਤ ਠੀਕ ਆ 3 ਕਰੋੜ ਪੰਜਾਬੀਆਂ ਨੇ ਜਿਲੋਂ ਪੰਜਾਬ ਬੰਦ ਦਾ ਸੱਦੇ ਨੂੰ ਕਬੂਲ ਕਿ ਆਏ ਨੇ ਅਸੀਂ ਪਹਿਲੋ ਜਰੂਰ ਅਪੀਲਾ ਵੀ ਕੀਤੀਆਂ ਆਹਵਾਨ ਵੀ ਕੀਤੇ ਪ੍ਰਚਾਰ ਵੀ ਕੀਤੇ ਹੈਗੇ ਆ ਉਹ ਸਫਲਤਾ ਨਾ ਬੰਦ ਹੋ ਰਿਹਾ ਜਦੋਂ ਮੈਂ ਆਇਆ ਸੀ 90% ਟਾਈਮ ਕੋ ਵੈਸੇ ਬਾਸੇ ਸੁਬਾਹ ਹਰ ਜੋ ਜੋ ਟ੍ਰੈਫਿਕ ਹੈ ਸੀ ਕਿਤੇ ਵੀ ਨਹੀਂ ਆ ਵੇਖ ਲੋ ਹੁਣ ਤੁਸੀਂ ਝੜਕਾਪ ਦੇਖੋ ਜਾ ਕੇ ਇਹਦਾ ਮਤਲਬ ਦਿਲੋਂ ਪੰਜਾਬੀ ਹੈ ਨਾ ਦਿਲੋਂ ਨਹੀਂ ਨਿਕਲ ਰਿਹਾ ਕਰੋ ਐਮਰਜੈਂਸੀ ਦਾ ਕੋਈ ਬੰਦਾ ਨਿਕਲ ਹੀ ਸਕਦਾ ਕੋਈ ਕਿਸੇ ਦੀ ਐਮਰਜੈਂਸੀ ਹੈਗੀ ਆ ਉਹ ਦਿਲੋਂ ਇਹ ਪੰਜਾਬ ਬੰਦ ਹੋਇਆ ਔਰ ਐਡਾ ਵੱਡਾ ਸਮਰਥਨ ਜਿਹੜਾ ਪੰਜਾਬੀਆਂ ਨੇ ਦਿੱਤਾ ਜਿਹੜੇ ਕਹਿੰਦੇ ਕੇਂਦਰ ਮੰਨਦੀ ਨਹੀਂ ਮਨਾਲਾਂਗੇ ਜੋ ਮੈਨੂੰ ਅਪੀਲ ਆ ਤਿੰਨ ਕਰੋੜ ਪੰਜਾਬੀਆਂ ਤੋਂ ਕੇਂਦਰ ਵੱठा ਨਹੀਂ ਹੈ ਠੀਕ ਹੈ ਜੀ ਇਸ ਕਰਕੇ ਕੇਂਦਰ ਕੋ ਮੰਗਾ ਵੀ ਮਨਾਵਾਂਗੇ ਮਸਲੇ ਵੀ ਹੱਲ ਕਰਾਵਾਂਗੇ ਦੂਜੀ ਸਾਡੀ ਬੇਨਤੀ ਜਿਹੜੀ ਅਸੀਂ ਆਮ ਜਨਤਾ ਅੱਜ ਕਹੀ ਵੀ ਇਕੱਲਾ ਹਮਲਾ ਕਿਸਾਨ ਮਜ਼ਦੂਰ ਤੇ ਨਹੀਂ ਹੈਗਾ ਜਿਹੜਾ ਆਨਲਾਈਨ ਵਪਾਰ ਹੋ ਰਿਹਾ ਉਹ ਛੋਟੀ ਦੁਕਾਨਦਾਰੀ ਨੂੰ ਖਾਜੂਗਾ ਜਿਹੜਾ ਸਾਡਾ ਪੰਜਾਬ ਦਾ ਲੱਗੂ ਦੇਖ ਸੀ ਤੁਸੀਂ ਬਟਾਲਾ ਦੇਖੋ ਲੱਖਾਂ ਨੌਕਰੀਆਂ ਸੀ ਸਾਡੇ ਕੋਲ ਤੁਸੀਂ ਜਲੰਧਰ ਦੇਖੋ ਸਪੋਰਟ ਇੰਡਸਟਰੀ ਸੀ ਹੌਜਰੀ ਸੀ ਲੁਧਿਆਣੇ ਦੀ ਸਾਰੀ ਵੱਡੇ ਕਾਰਪੋਰੇਟ ਨੇ ਖਾਲੀ ਸਾਡੀ ਸਾਡਾ ਰੁਜ਼ਗਾਰ ਇੱਥੋਂ ਭੱਜਿਆ ਹੈਗਾ ਉਹ ਛੋਟਾ ਕਾਰੋਬਾਰੀ ਲੱਗੂ ਉਦਯੋਗ ਤੇ ਵੀ ਵੱਡਾ ਹਮਲਾ ਹੈਗਾ ਠੀਕ ਹੈ ਜੀ ਇਹ ਗੱਲਾਂ ਵੀ ਅਸੀਂ ਲੈ ਕੇ ਜਾਈਏ ਤੁਸੀਂ ਵੇਖ ਲਓ ਤੁਸੀਂ ਤੁਸੀਂ ਮੀਡੀਆ ਚੋ ਜਿਹਾ ਅਸੀਂ ਦੇ ਵਿੱਤਿਆ ਪ੍ਰਾਈਵੇਟੇਸ਼ਨ ਹੋ ਗਿਆ ਅਸੀਂ ਕਿੰਨੇ ਰੁਪਏ ਦੇ ਕੇ ਬੱਚੇ ਪੜਾਉਂਦੇ ਆ ਉਹ ਸਾਡੇ ਹੱਥੋਂ ਚਲੇ ਗਈ ਜਣੀ ਸਾਡੀ ਸੇਤ ਸੂਤ ਸੀ ਉਹ ਪ੍ਰਾਇਵਟੇਸ਼ਨ ਹੋ ਗਿਆ ਉਹ ਸਾਡੇ ਹੱਥੋਂ ਚਲੇਗੀ ਜਣੀ ਕੁੱਲ ਮਿਲਾ ਕੇ ਸਾਰਿਆਂ ਤੇ ਹਮਲਾ ਹੈਗਾ ਮਜ਼ਦੂਰਾਂ ਦੇ ਸਾਰੇ ਲਾਅ ਚੇਂਜ ਕਰ ਕਰਕੇ ਰੱਖ ਦਿੱਤੇ ਹੈਗੇ ਉਹ ਇਸ ਕਰਕੇ ਇਹਨੂੰ ਜੇ ਸਰਬੋ ਵਿਆਪਕ ਹੰਗਾਰਾ ਮਿਲਿਆ ਤੇ ਇਹਦਾ ਬਰਾਊਡਰ ਕਨਸੈਪਟ ਕਰਕੇ ਵੀ ਹਮਲਾ ਸਾਰਿਆਂ ਤੇ ਹੈ ਕੱਲਾ ਕਿਸਾਨ ਕੋਈ ਗੁੱਸਤੇ ਨਹੀਂ ਆ ਜਣੀ ਬਿਜਲੀ ਵਾਲੀ ਮੰਗ ਪਾਈ ਹੋਈ ਆ ਉਹ ਢੋਟੀ ਤੇ ਸਾਡੀ ਸਾਦੀ ਮੰਗ ਹੈ ਬਿਜਲੀ ਸਾਰਿਆਂ ਨੇ ਵਰਤਣੀ ਹੈਗੀ ਜੇਦਾ ਨਿੱਜੀਕਰਨ ਹੋ ਗਿਆ ਸਾਰੇ ਮਾਰੇ ਜਾਵਾਂਗੇ ਮਜ਼ਦੂਰਾਂ ਦੀ 200 ਦਿਨ ਤਨੇਗਾ 600 ਰੁਪਈਆ ਦੀ ਹਰ ਇੱਕ ਸਰਕਾਰ ਨੇ ਦੇਣੀ ਰੋਜ਼ਗਾਰ ਦਵੇ ਸਾਨੂੰ ਸਾਡੇ ਹਾਲਾਤ ਵਧੀਆ ਹੋਣ ਇਹ ਤੋਂ ਗਾਹਾਂ ਲਖਮੀ ਪੁਖਰੀ ਦਾ ਜ਼ਾਬ ਜਾਂ ਜਿਹੜੀ ਸ਼ਹੀਦ ਸੁਖਰ ਨੂੰ ਗੋਲੀ ਮਾਰੀ ਪਾਸਪਾ ਨੇ ਉਹਦਾਨ ਸਾਹਿਬ ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਦੇ ਨਾਲ ਆਬੀਵਾਸੀਆਂ ਦੀ ਸਵਿਧਾਨ ਦੀ ਪੰਜਵੀਂ ਅਨੁਸੂਚੀ ਉਹ ਵੀ ਅਸੀਂ ਮੰਗ ਕੀਤੀ ਹੈਗੀ ਆ ਤੋ ਇਹ ਇਹਦਾ ਮੰਗਾਂ ਦਾ ਇੱਕ ਜਿਹੜਾ ਸਕੋਪ ਹੈ ਬ੍ਰਾਊਡਰ ਹੈਗਾ ਇਹ ਕਾਰਪੋਰੇਟ ਦੀ ਜਿਹੜੀ ਪਾਲਿਸੀ ਆ ਪੰਜਾਬ ਦੇ ਅੰਦਰ ਜਾਂ ਦੇਸ਼ ਦੇ ਅੰਦਰ ਲਾਗੂ ਕਰ ਰਹੀ ਉਹਦੇ ਤੇ ਅਸੀਂ ਸਵਾਲ ਕੀਤੇ ਹੈਗੇ ਆ ਵੀ ਤੁਸੀਂ ਚੰਦ ਪੂਜੇ ਪੱਤਿਆਂ ਨੂੰ ਖੁਸ਼ ਕਰਨ ਵਾਸਤੇ ਇੱਕ ਵੱਡੇ ਲਾਜਿਸ ਆਮ ਜਨਤਾ ਦਾ ਨੁਕਸਾਨ ਕਰ ਰਹੇ ਹੋ ਇਹ ਬਾਜੇ